ਜੀ ਖਾਲਸਾ ਵਾਹਿਗੁਰੂ ਜੀ ਖਾਤੇ ਰਾਜਸੀ ਅਧਿਕਾਰੀ ਸਾਹਿਬ ਸੈਕਟ 8 ਹਾਜ਼ਰ ਹੋ ਗਏ ਜੀ ਔਰ ਜੱਜਦਾਰ ਸਾਹਿਬ ਨੇ ਆ ਕੇ ਔਰ ਜੱਜਦਾਰ ਸਾਹਿਬ ਨੇ ਉਹੀ ਗੱਲ ਪਹਿਲਾਂ ਤੁਹਾਨੂੰ ਕਹੀ ਸੀ ਉਹਨੇ ਦੁਬਾਰਾ ਕਹੀ ਹੋਈ ਗੱਲ ਕਿ ਸਾਰੇ ਜਿਹੜੇ ਮੈਂਬਰ ਨੇ ਅੰਦਰਤਾਰੀ ਹੋਣੇ ਦੇ ਦੇ ਸੋ ਜਿੰਨੇ ਅਸੀਂ ਆਏ ਅੰਦਰਤਾਰੀ ਸੀਗੇ ਔਰ ਉਹਨਾਂ ਨੇ ਵੀ ਗੱਲ ਕੀਤੀ ਕਿ ਜੇ ਕੋਈ ਅੰਦਰਤਾਰੀ ਕਿਸਨੇ ਕੋਈ ਅਗਿਆਕਿਰਿਚ ਕੋ ਹੋਈ ਹੈ ਤਾਂ ਕੋਲ ਬਖਸ਼ਾਲੇ ਆਪਣੀ ਔਰ ਉਸ ਵਾਸਤੇ ਉਹਨਾਂ ਨੇ ਕਾੜੀ ਰੰਦਾ ਟਾਈਮ ਦਿੱਤਾ ਜਿਹੜਾ ਕਿ ਨਕੇ ਪਹਿਲੇ ਸਤੰਬਰ ਬਣੇਗਾ ਉਸ ਤੋਂ ਉਦੋਂ ਤੱਕ ਐਸੀ ਵੀ ਅਸੀਂ ਆਪਣੀ ਚਿੱਠੀ ਕਰ ਦਾਂਗੇ ਮੈਂਬਰਸ ਨੂੰ ਟੈਲੀਫੋਨ ਵੀ ਕਰ ਦਾਂਗੇ ਤੇ ਜਿੰਨੇ ਅੱਜ ਇਹ ਵੀ ਗੱਲ ਹੈ ਕਿ ਜੇ ਕਿਸ ਨੇ ਪੁਨਖਸ਼ਾਨੀਆਂ ਆਪਣੀ ਔਰ ਦੁਬਾਰਾ ਰਮਪਾਨ ਕਰਨਾ ਹੈ ਤਾਂ ਅਸੀਂ ਦੇਦਰ ਸਾਹਿਬ ਨੇ ਅਗਲੇ ਸੈਸ ਕੀਤਾ ਅਸੀਂ ਵੀ ਬੇਨਤੀ ਕੀਤੀ ਕਿ ਚਾਹੇ ਸਾਡੇ ਬਦਰਾ ਸਾਹਿਬ ਉੱਤੇ ਚੀਫ ਕਾਜ਼ਾਦਵਾਨ ਦੇ ਆਕੇ ਉੱਤੇ ਪੰਚਾਇਤਾਂ ਸਾਹਿਬ ਆ ਕੇ ਸਰਵਣ ਤੇ تا کہ ਮੁਖਤਰੀ صاحب ਵੀ ਬੋਲ ਰਹੇ ਆ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਧਮਕੀਆਂ ਦਾ ਦੌਰ جاری ਆ ਤੁਸੀਂ ਵੀ ਇੱਕ ਵਾਰ ਆ ਚੁੱਕੇ ਹੋ ਉਹਦੇ ਬਾਰੇ ਵੀ ਤੁਹਾਡਾ ਦੱਸੋ ਦੇਖੋ ਮੇਰੇ ਖਿਆਲ ਤੇ ਆ ਕਿ ਸਾਨੂੰ ਡਰਨਾ ਨਹੀਂ ਕਿਹਦਾ سوشل میڈیا ਤੋਂ ਸਾਨੂੰ ਡਰਨ ਨਹੀਂ ਕਿਦਾ سوشل میڈیا ਨੇ ਸਾਨੂੰ ਬਿਲਕੁਲ ਸੈਨ ਗਏ ਆ ਡਰ ਗਏ ਆ ਲੋਕ ਸਾਰੇ ਤੇ ਨਹੀਂ ਡਰਨਾ ਚਾਹੀਦਾ ਇਸ ਤਰ੍ਹਾਂ ਦੇ ਕੋਈ ਵੀ ਕੋਈ ਵੀ ਬੰਦਾ ਐਸਾ ਧਮਕੀ ਦੇ ਦੇਗਾ ਤੇ ਬੜੀ ਬੜੀ ਧਮਕੀਆਂ ਸਈਆਂ ਨੇ ਸਾਹਮਣੇ ਵੇਖੋ ਬਾਬਾ ਗੁਰਬਖਸ਼ ਸਿੰਘ ਜੀ ਜੀ ਸਾਨੂੰ ਯਾਦ ਆ ਸਾਡੇ ਵਾਸਤੇ ਕੀ ਸਖਾਂ ਨੇ ਖੜ ਕੇ ਦੇ ਅਮਿਸ਼ਾ ਦਲੇ ਦਾ ਸਾਹਮਣਾ ਕੀਤਾ ਸੀ ਸੋ ਇਹ ਉਹ ਸਥਾਨ ਹੈ ਜਿੱਥੇ ਦਿਨਾਂ ਸਾਨੂੰ ਹਿੰਮਤ ਦਿੱਤੀ ਹੈ ਜਿਹਨੂੰ ਸਾਨੂੰ ਹੌਸਲਾ ਦਿੰਦਾ ਹੈ ਪਰ ਕੱਲ ਮੈਂ ਆਪਣੇ ਪਿਤਾ ਜੀ ਕੋਲ ਬੈਠਾ ਸੀ ਕਿੰਦੇ ਜਦੋਂ ਸਿੱਖ ਜਦੋਂ ਮੁghedੇ ਫਿਰਦੇ ਸੀ ਜਦੋਂ ਇਹਨਾਂ ਕੋ ਕਾਨੂੰਨ ਨਹੀਂ ਸੀ ਹੁੰਦਾ ਜਦੋਂ ਸਿਰਾਂ ਤੇ ਮੁੱਲ ਹੁੰਦੇ ਸੀ ਉਹਦੇ ਵਾਦੇ ਸੀਗੇ ਸੋ ਕੁਦਰਤੀ ਗੱਲ ਹੈ ਜਦੋਂ ਵਿਪਰੀਤ ਸਥਿਤੀ ਹੁੰਦੀ ਹੈ ਉਦੋਂ ਸਿੱਖੀ ਜਿਹੜੀ ਆ ਬਾਗੀ ਬੁਲਦੀ ਪਰ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਹੀ ਜੋ ਸੀਐਮ ਸਾਹਿਬ ਸੀਐਮ ਸਾਹਿਬ ਚੇਚੇ ਤੌਰ ਤੇ ਸੁਰੱਖਿਆ ਪ੍ਰਬੰਧਾਂ ਦਾ ਇਜਾਜ਼ਾ ਲੈਣ ਦੇ ਲਈ ਆ ਰਹੇ ਨੇ ਦੇਖਿਆ ਕਿ ਮੱਥਾ ਟੇਕਣ ਆ ਰਹੇ ਆ ਔਰ ਸੁਰੱਖਿਆ ਪ੍ਰਬੰਧਾਂ ਦਾ ਵੀ ਡੈਫੀਨਿਟਲੀ ਇਜਾਜ਼ਾ ਲੈਣਗੇ ਔਰ ਅੱਜ 12:00 ਵਜੇ ਮਿਲਾ ਰਹੇ ਨੇ ਜਿਹੜਾ ਤੁਹਾਡੇ ਮਤਲਬ ਪੱਕਾ ਰੱਖਿਆ ਗਿਆ ਉਹ ਦਿੱਕਤੀ ਰੋਕ ਕੇ ਬਿਨਾਂ ਹੈ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੈਦਾ ਸਾਹਿਬ ਦੇ ਹੁਕਮ ਦੇ ਅਨਸਾਰ ਅਸੀਂ ਆਈਸੀ ਦੇ ਅੰਦਰ ਸੈਕਟਰੀਟ ਔਰ ਉਹਨਾਂ ਉਹ ਹੀ ਦੁਬਾਰਾ ਗੱਲ ਦੁਹਰਾਈ ਹੈ ਆਪਣੀ ਕਿ ਜਿਹੜੇ ਮੈਂਬਰ ਨੇ ਕਿਉਂਕਿ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ ਸਾਡੇ ਕਨਸਟੀਟਿਊਐਂਟ ਦੇਖਿਆ ਹੋਇਆ ਹੈ ਤੇ ਕਹਿੰਦੇ ਜਿੰਨਾਂ ਕੋ ਅਵਗਿਆ ਹੋ ਗਈ ਹੈ ਉਹ ਆਪਣੀ ਸ਼ਰਤੀ ਕਰਨ ਖਾ ਲੈਣ ਦੁਬਾਰਾ ਸੋਏ ਅਸੀਂ ਮੈਂਬਰਸ ਨੂੰ ਜਾ ਕੇ ਕਲਮ ਕਰਾਂਗੇ ਤੇ ਕੋਈ ਲਿਸਟ ਵੀ ਸਾਂਝੀ ਕੀਤੀ ਗਈ ਕਿ ਕਿੰਨੇ ਅੰਮ੍ਰਿਤਧਾਰੀ ਨੇ ਕਿੰਨੇ ਇਸ ਤਰ੍ਹਾਂ ਕਿ ਸਾਡੇ ਵੱਲੋਂ ਤਾਂ ਸਾਰੇ ਅੰਮ੍ਰਿਤਧਾਰੀ ਨੇ ਕਿਉਂਕਿ ਸਭ ਨੇ ਸਾਨੂੰ ਊੜਾ ਊੜਾ ਫਾਰਮ ਹੁੰਦਾ ਭਰਿਆ ਹੋਇਆ ਜਿੱਦੇ ਚ ਲਿਖਿਆ ਕਿ ਮੈਂ ਅੰਮ੍ਰਿਤਧਾਰੀ ਹਾਂ ਪਰ ਜ਼ਿੰਦਗੀ ਤੇ ਚੱਲਦਿਆਂ ਕਰਦੇ ਆ

ਅੱਜ ਅਸੀਂ ਸੀਗੇ ਐਗਜ਼ੈਕਟਿਵ ਦੇ 3 ਮੈਂਬਰ ਸੀਗੇ ਸ਼ਾਇਦ ਬੱਸ ਅਸੀਂ 25 ਮੈਂਬਰ ਸੀ ਬਾਕੀ ਸੂ ਮੈਂਬਰਾਂ ਨੂੰ ਤਲਬ ਕੀਤਾ ਬਖਰ ਖਮਸ ਤੇ ਕੁਝ ਨਹੀਂ ਉਹਨਾਂ ਨੇ ਐਗਜ਼ੈਕਟਿਵ ਦੇ ਸਿਰਫ ਮੈਂਬਰਸ ਹੁੰਦੇ ਸੀਗੇ ਸੋ ਅਸੀਂ ਸਾਰੇ ਮੈਂਬਰਸ ਆ ਸਾਰੇ ਆ ਕੇ ਨੇੜੇ ਕੋਈ ਚੰਦੀ ਘੜ ਦੇ ਸੀ ਕੋ ਲੈ ਜਾਣੇ ਦੇ ਸੀਗੇ ਕੋਈ ਸ਼ਾਇਦ ਦਿੱਲੀ ਦਾ ਇੱਕ ਦਾ ਕੋਈ ਪ੍ਰੋਸਤ ਹੋਇਆ ਕਿ ਸਾਰੀ ਜੀ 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 ਬਿਲਕੁਲ ਪ੍ਰੋਸਤ ਵਾਲੀ ਗੱਲ ਨਹੀਂ ਹੈ ਤੇ ਕੰਨਾ ਇਹਦੇ ਸਾਡੇ ਸਾਡਾ ਫਰਜ਼ ਹੈ ਸਾਡਾ ਸਿੱਖੋਂ ਕਿ ਸਾਡੀ ਕਨਸਟੀਟਿਊਸ਼ਨ ਕਹਿੰਦੀ ਕਿ ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਤੇ ਆਹ ਜਿੰਦਗੀ ਦੇ ਚੱਲਦੇ ਆ ਕਿਸੇ ਨੇ ਕੋਈ ਜਿਵੇਂ ਦਾੜੀ ਦੀ ਗੱਲ ਕਰ ਰਹੀ ਸੀ ਕਿ ਇਕਵਾਲ ਦੇ ਅੱਗੇ ਹੋਣ ਜਾਂ ਕਰਲ ਕੀਤੇ ਹੋਣ ਤੇ ਉਹਨੂੰ ਵੀ ਠੀਕ ਕਰਕੇ ਤੇ ਪਛਾਣਾ ਬੜਾ ਸਿੰਪਲ ਗੱਲ ਕੀਤੀ ਹੈ ਕਹਿੰਦੇ ਮੇਰੇ ਜਿਵੇਂ ਨਾ ਬਿਲਕੁਲ ਠੀਕ ਕੀਤੀ ਕਿ ਖੁੱਲੀ ਕਿਤਾਬ ਹੈ ਜਿਵੇਂ ਕਿ ਅਸੀ ਜੈਦਰ ਸਾਹਿਬ ਨੂੰ ਇੱਕ ਵਾਰੀ ਉੱਥੇ ਅਨੰਦਪੁਰ ਸਾਹਿਬ ਮਿਲਣ ਗਏ ਸੀਗੇ ਉਹ ਵੀ ਉਸ ਟਾਈਮ ਡਾਕਟਰ ਜੀ ਬਾਕੀ ਮੀਟਿੰਗ ਹੋਈ ਸੀ ਲੋਕੇ ਸਾਡੇ ਕੋ ਮੀਟਿੰਗ ਹੀ ਉਹਨਾਂ ਨਾਲ ਹੋਈ ਉਨਾਜ ਵੀ ਇਕੱਲਾ ਖੁੱਲੇ ਰੁਕਤ ਕੀਤੀਆਂ ਨੇ ਬਿਲਕੁਲ ਸਾਹਮਣੇ ਆਪਾਂ ਇਹ ਕਹਿੰਦੇ ਸੀ ਸੁਖਾਵੇ ਮੋਚ ਕਰਵਾਦੇ ਉਹ ਉਹ ਤਾਂ ਮਹੌਲ ਬਹੁਤ ਸਿੰਪਲ ਰੱਖਦੇ ਨੇ ਇੱਕਦਮ ਸਿੰਪਲ ਮਹੌਲ ਰੱਖਦੇ ਆ ਕਿਉਂਕਿ ਉਹ ਕਹਿੰਦੇ ਕਿ ਤੁਸੀਂ ਸਾਰੇ ਅਸੀਂ ਤੁਹਾਡਾ ਹਿੱਸਾ ਵੀ ਸਾਡਾ ਹਿੱਸਾ ਹਾਂ ਅਸੀਂ ਦੂਰ ਥੋੜੀ ਕਿਸਮ ਕਰਨਾ ਸੋ ਜਥੇਦਾਰ ਸਾਬ ਸਾਡੇ ਨੇ ਸਾਡੀ قوم ਦੇ ਨੇ ਸਾਡੇ ਵਿੱਚ ਜਥੇਦਾਰ ਸੋ ਉਹ ਦੂਰੀਆਂ ਜਿਹੜੀਆਂ ਦੂਰੀਆਂ ਨਹੀਂ ਹੋਣੀ ਚਾਹੀਦੀ ਬੜੀ ਸੋਹਣੀ ਉਹਨਾਂ ਨੇ ਤੁਹਾਨੂੰ ਗੱਲ ਸਮਝਾਈ ਗਏ ਮਿੰਦਰਬੰਦਾ ਕਹਿੰਦੀ ਹੈਜ਼ਿਟੇਟ ਕਰਦਾ ਵੀ ਜਥੇਦਾਰ ਸਾਹਿਬ ਨੇ ਸਾਨੂੰ ਬੜੀ ਇਹ ਨਾ ਮਲੀ ਉਕੇ ਨੇ ਮੈਂ ਸੌਡਰ ਦੇ ਦਾਰ ਔਰ ਜਦੋਂ ਮਰਜ਼ੀ ਮਿਲੇਗਾ ਆਓ ਔਰ ਥੋੜੇ